ਉਹ ਕੋਈ ਵੀ ਗਿਆਨ ਦੀ ਗੱਲ ਕਬੂਲ ਕਰਨ ਨੂੰ ਤਿਆਰ ਨਹੀਂ ਸੀ। ਔਰ ਇਹ ਵੀ ਮੈਂ ਅਰਜ਼ ਕਰਦੇ ਹਾਂ, ਇੱਕ ਪਿਆਸੇ ਬੰਦੇ ਨੂੰ ਜਿਹੜਾ ਪਾਣੀ ਪਿਲਾ ਕੇ ਰਾਜ਼ੀ ਨਹੀਂ, ਤਾਂ ਤੁਸੀਂ ਖੁਦ ਅੰਦਾਜ਼ਾ ਲਗਾਓ ਹਿਰਦਾ ਕਿਤਨਾ ਕਠੋਰ ਹੋਣਾ ਹੈ। ਭਾਵੇਂ ਤਪੱਸਿਆ ਪਿਆ ਕਰਦਾ ਸੀ, ਭਾਵੇਂ ਬੰਦਗੀ ਪਿਆ ਕਰਦਾ ਹੈ, ਗਰਮੀ ਦੇ ਵਿੱਚ ਇਤਨਾ ਉੱਚਾ ਚੜ੍ਹ ਕੇ ਮਰਦਾਨਾ ਗਿਆ ਤੇ ਪਾਣੀ ਮੰਗਦਾ ਹੈ। ਹਾਲਾਂਕਿ ਉਹਦੇ ਕੋਲ ਉੱਥੇ ਬਾਉਲੀ ਸੀ, ਸਰੋਵਰ ਸੀ। ਕਹਿੰਦਾ ਨਹੀਂ, ਪਾਣੀ ਨਹੀਂ ਪੀ ਸਕਦੇ ਤੁਸੀਂ, ਕਿਉਂਕਿ ਤੁਸੀਂ ਮੁਸਲਮਾਨ ਹੋ ਕੇ ਉਸ ਦੇ ਪਿੱਛੇ ਚੱਲ ਰਹੇ ਹੋ, ਕੀਰਤਨ ਕਰਦੇ ਹੋ ਜੋ ਮੁਸਲਮਾਨ ਨਹੀਂ ਹੈ, ਪਾਣੀ ਨਹੀਂ ਪੀ ਸਕਦੇ। ਇਹ ਗੱਲ ਕੋਈ ਤੰਗ ਦਿਲ ਤੇ ਕਠੋਰ ਬੰਦਾ ਹੀ ਕਹਿ ਸਕਦਾ ਕਿ ਪਿਆਸਾ ਆਇਆ ਤੇ ਉਹਨੂੰ ਪਾਣੀ ਵੀ ਨਹੀਂ ਪੀਣ ਦੇਣਾ। ਇਸ ਤਰ੍ਹਾਂ ਦੇ ਬੰਦਿਆਂ ਦੇ ਉੱਤੇ ਗਿਆਨ, ਪ੍ਰੇਮ, ਸ਼ਰਧਾ ਦਾ ਕੋਈ ਅਸਰ ਨਹੀਂ ਆਉਂਦਾ। ਤਾਂ ਕੁਦਰਤੀ ਗੱਲ ਹੈ, ਕਰਾਮਾਤ ਤੇ ਦਿਖਾਣੀ ਸੀ। ਪੰਜਾ ਅਜੇ ਵੀ ਲੱਗਿਆ ਪਿਆ, ਸ਼ਾਇਦ ਤੁਹਾਡੇ ਚੋਂ ਕਈਆਂ ਨੇ ਦਰਸ਼ਨ ਕੀਤੇ ਹੋਣ। ਇਹ ਦਾਸ ਦਾ ਜਿੱਥੋਂ ਇਲਾਕਾ ਪਿੱਛੇ ਰਹਿ ਗਿਆ ਪਠਾਨਿਸਤਾਨ ਦਾ, ਉਤੋਂ ਬਿਲਕੁਲ ਨੇੜੇ ਸੀ ਪੰਜਾ ਸਾਹਿਬ। ਸਕੂਲ ਦੇ ਜਦ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਸਨ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਦੋਂ ਦਾਸ 5-10 ਦਿਨਾਂ ਲਈ ਉੱਥੇ ਜਾਂਦਾ ਹੁੰਦਾ ਸੀ, ਛੋਟੀ ਜਿਹੀ ਉਮਰ ਦੇ ਚ ਵੀ। ਸਕੂਲ ਦੇ ਬੱਚਿਆਂ ਦੇ ਨਾਲ ਕਦੀ ਕਦੀ, ਕਦੀ ਆਪਣੇ ਪਿਤਾ ਨਾਲ। ਉਹ ਜਗ੍ਹਾ ਬੜੀ ਰੂਹਾਨੀ ਸੀ। ਅਦਕੀ ਤੇ ਜਦ ਮੈਂ ਗਿਆ, ਦੇਖ ਕੇ ਹੈਰਾਨ ਹੋਇਆ। ਉਹ ਜੋ ਦੁਕਾਨਾਂ ਸਨ ਜਿੱਥੇ ਗੁਟਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੀੜਾਂ ਮਿਲਦੀਆਂ ਸਨ, ਉੱਥੇ ਗਊਆਂ ਟੰਗੀਆਂ ਹੋਈਆਂ, ਗਊਆਂ ਦਾ ਮਾਸ, ਕਸਾਬਖਾਨਾ। ਔਰ ਜਿੱਥੇ ਮੁਸਾਫਰ ਆਰਾਮ ਕਰਦੇ ਸਨ, ਉੱਥੇ ਮੈਂ ਕਾਫੀ ਸਿਗਰਟ ਤੇ ਬੀੜੀਆਂ ਵੀ ਦੇਖੀਆਂ। ਮੈਂ ਕਿਹਾ ਨਹੀਂ, ਇਹ ਕੀ ਹੋ ਰਿਹਾ ਹੈ? 40-45 ਸਾਲ ਤੋਂ, ਅੱਜ 50 ਸਾਲ ਤੋਂ ਅਰਦਾਸ ਜ਼ਰੂਰ ਕਰਦੇ ਪਏ ਹਾਂ, ਜਿਹੜੇ ਜਿਹੜੇ ਗੁਰਧਾਮ, ਅਸਥਾਨ, ਗੁਰਤੀਰਥ ਪੰਥ ਤੋਂ ਵਿਛੋੜੇ ਗਏ ਨੇ, ਖੁੱਲੀ ਸੇਵਾ ਸੰਭਾਲਤਾ ਦਾ ਦਾਨ ਹੇ ਪਾਤਸ਼ਾਹ ਪੰਥ ਦੀ ਝੋਲੀ 'ਚ ਪਾਓ। ਪਤਾ ਨਹੀਂ ਕੀ ਭਾਣਾ ਵਰਤੇਗਾ। ਰੋਜ਼ ਜੋ ਇਤਨੀ ਅਰਦਾਸ ਹੋ ਰਹੀ ਹੈ ਕਿ ਖਾਲੀ ਤੇ ਨਹੀਂ ਜਾਣੀ, ਕੁਝ ਨਾ ਕੁਝ ਤੇ ਹੋਣਾ ਹੈ। ਮੈਂ ਆਪਣੇ ਅਕੀਦੇ ਨਾਲ ਕਹਿਣਾ ਕਿ ਅਰਦਾਸ ਅਗਰ 500 ਬੰਦਾ ਕਰਦਾ ਤੇ ਇੱਕ ਦੋ ਬੰਦਿਆਂ ਦੇ ਤੇ ਦਿਲ ਚੋਂ ਹੀ ਨਿਕਲਦੀ ਹੈ, ਤੇ ਇਹ ਵਿਅਰਥ ਨਹੀਂ ਜਾਣੀ, ਕੁਛ ਨਾ ਕੁਛ ਰੂਪ ਤੇ ਬਣੇਗਾ, ਕੁਛ ਨਾ ਕੁਛ ਤਾਂ ਹੈ ਗੱਲ ਹੋਵੇਗੀ। ਕਰਾਮਾਤ ਹੈ। ਹਜ਼ਾਰਾਂ ਮਨੁੱਖਾਂ ਨੇ ਉਸ ਪੰਜੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਸੀ। ਬਚਪਨ ਦੇ ਵਿੱਚ ਦਾਸ ਗੱਲਾਂ ਸੁਣਦਾ ਹੁੰਦਾ ਸੀ, ਪੰਜਾ ਨਹੀਂ ਟੁੱਟਿਆ। ਛੇਣਿਆਂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ, ਨਹੀਂ ਟੁੱਟਿਆ। ਇੱਕ ਹੋਰ ਕਰਾਮਾਤ ਦੀ ਤੋਪ ਨੈਨੀਤਾਲ ਤੋਂ ਥੋੜਾ ਜਿਹਾ ਸੱਜੇ ਪਾਸੇ ਤਲਹਟੀ ਦੇ ਵਿੱਚ ਗੁਰਦੁਆਰਾ ਰੇਠਾ ਸਾਹਿਬ। ਰੇਠੇ ਤੇ ਕੌੜੇ ਹੀ ਹੁੰਦੇ ਨੇ, ਪਰ ਉੱਥੇ ਮਿੱਠੇ ਨੇ। ਰੇਠਾ ਕੌੜਾ ਜ਼ਾਹਿਰ ਹੁੰਦਾ ਹੈ, ਮਿੱਠਾ ਹੈ, ਅੱਜ ਵੀ ਮਿੱਠਾ ਹੈ। ਦਾਸ ਕਈ ਦਫਾ ਉੱਥੋਂ ਪ੍ਰਸ਼ਾਦ ਲਿਆਇਆ ਹੈ।
ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ? ਔਰ ਇਸੇ ਤਰੀਕੇ ਨਾਲ ਉਹ ਪੰਜਾ ਫਿਰਿਆ ਮੱਕਾ ਕਲਾ ਦਿਖਾਈ। ਅਸੀਂ ਭਾਈ ਗੁਰਦਾਸ ਨੂੰ ਮੰਨਦੇ ਹਾਂ, ਭਾਈ ਸਾਹਿਬ ਕਹਿੰਦੇ ਨੇ ਕਲਾ ਦਿਖਾਈ, ਕਰਾਮਾਤ ਦਿਖਾਈ। ਮੱਕੇ ਦੇ ਬਦੂ, ਮੋਟਾ ਦਿਮਾਗ, ਕਿੱਥੇ ਗਿਆਨ ਦੀ ਗੱਲ ਕਿਸ ਨੇ ਸੁਣਨੀ ਸੀ? ਵਿਚਾਰ ਲਈ ਕੋਈ ਥਾਂ ਨਹੀਂ ਸੀ। ਅੱਜ ਦੇ ਇਸ ਸਾਇੰਸ ਦੇ ਯੁੱਗ ਦੇ ਵਿੱਚ ਵੀ ਕਹਿੰਦੇ ਨੇ ਇਸਤਰੀ ਬੁਰਕੇ ਚ ਹੋਣੀ ਚਾਹੀਦੀ ਹੈ। ਉਹ ਕਸ਼ਮੀਰ ਦੇ ਜਬਰਨ ਬੁਰਕਾ ਲਿਆ ਰਹੇ ਨੇ। ਕਾਲਜਾਂ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ, ਸਕੂਲ ਦੇ ਵਿੱਚ ਪੜ੍ਹਨ ਵਾਲੀਆਂ ਬੱਚੀਆਂ ਵੀ ਬੁਰਕਾ ਕਰਕੇ ਜਾਣ। ਜਿਹੜੀ ਸੂਰਜ ਦੀ ਰੋਸ਼ਨੀ ਹੈ ਉਹ ਵੀ ਇਹਨਾਂ ਕੋਲ ਖੋਵੋ, ਜਿਹੜੀ ਖੁੱਲੀ ਹਵਾ ਹੈ ਇਹਦੇ 'ਚ ਵੀ ਜੀਵਣਾ ਇਹਨਾਂ ਦਾ ਹਰਾਮ ਕਰੋ। ਅੱਜ ਦੇ ਯੁੱਗ ਦੇ ਵਿੱਚ ਐਸੇ ਬੰਦਿਆਂ ਦੇ ਉੱਤੇ ਕੋਈ ਗਿਆਨ ਧਿਆਨ ਦਾ ਅਸਰ ਨਹੀਂ ਹੋਣਾ ਸੀ। ਐਸੇ ਬੰਦੇ ਦਲੀਲਾਂ ਤੋਂ ਮੁਤਾਸਰ ਨਹੀਂ ਹੋਣੇ ਸਨ। ਇਹ ਬਦੋ ਕੁਦਰਤੀ ਗੱਲ ਹੈ, ਕੋਈ ਕਰਾਮਾਤ। ਤਮਾਮ ਮੁਗਲ ਬਾਦਸ਼ਾਹ ਵੀ ਗੁਰੂਆਂ ਨੂੰ ਇਹੀ ਕਹਿੰਦੇ ਰਹੇ, ਕੋਈ ਕਰਾਮਾਤ ਦਿਖਾਓ। ਉਹ ਮੁਤਾਸਰ ਕਰਾਮਾਤ ਤੋਂ ਹੁੰਦੇ ਨੇ। ਸਤਿਗੁਰ ਨੇ ਉੱਥੇ ਫਿਰਿਆ ਮੱਕਾ ਕਲਾ ਦਿਖਾਈ, ਕਿਧਰੇ ਪੰਜਾ, ਕਿਧਰੇ ਰੇਠਿਆਂ ਦਾ ਮਿੱਠਾ ਹੋਣਾ, ਕਿਧਰੇ ਜੋਗੀਆਂ ਦੇ ਨਾਲ ਚਰਚਾ ਦੇ ਵਿੱਚ ਆਪਣਾ ਪ੍ਰਤਾਪ ਪ੍ਰਗਟ ਕਰਨਾ। ਹਜ਼ਾਰਾਂ ਐਸੀਆਂ ਗਾਥਾਵਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜੁੜੀਆਂ ਹੋਈਆਂ। ਔਰ ਅਫਗਾਨਿਸਤਾਨ ਤੋਂ ਲੈ ਕੇ ਅਰਬ ਦੀ ਜਿਹੜੀ ਸਾਰੀ ਯਾਤਰਾ ਹੋਈ ਹੈ, ਪਤਾ ਨਹੀਂ ਕੈਸੀਆਂ ਕੈਸੀਆਂ ਉੱਥੇ ਝਲਕਾਂ ਕਰਾਮਾਤਾਂ ਦੀਆਂ, ਕਿਉਂਕਿ ਰਸਤੇ 'ਚ ਤਰ੍ਹਾਂ ਤਰ੍ਹਾਂ ਦੇ ਲੁਟੇਰੇ, ਡਾਕੂ। ਇਹ ਸਤਿਗੁਰ ਦੀ ਆਪਣੀ ਕਲਾ ਸੀ ਜੋ ਵਰਤਦੀ ਰਹੀ ਹੈ। ਤੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਜਹਾਂ ਦਿਦ ਕੋਟ ਤਹਾਂ ਕਰਾਮਾਤ ਤੋਪ ਸੰਗ, ਢਾਏ ਕੇ ਮੈਦਾਨ ਕੀਨ ਮਿਲੇ ਅਲਹਾਰਿਆ। ਬਖਸ਼ਿਸ਼ ਦਾ ਇਹ ਜਿਹੜਾ ਚੌਥਾ ਖੰਡ ਹੈ, ਇਹਦੇ 'ਚ ਬੋਲਾਂ ਦੇ ਵਿੱਚ ਬਰਕਤ ਆਉਂਦੀ ਹੈ, ਹੱਥਾਂ ਦੇ ਵਿੱਚ ਬਰਕਤ ਆਉਂਦੀ ਹੈ, ਕਦਮਾਂ ਦੇ ਵਿੱਚ ਕ੍ਰਾਂਤੀ ਆਉਂਦੀ ਹੈ। ਜ਼ੋਰਦਾਰ ਬਚਨ ਆਉਂਦੇ ਨੇ ਔਰ ਜ਼ੋਰਦਾਰ ਮਨ ਦੀ ਸੋਚਣੀ ਆਉਂਦੀ ਹੈ। ਕਦਮ ਜਿੱਥੇ ਟਿਕਦੇ ਨੇ ਜ਼ਮੀਨ ਨੂੰ ਪਾਵਨ ਕਰਦੇ ਨੇ, ਹੱਥ ਜਿਸ ਨੂੰ ਛੂੰਹਦੇ ਨੇ ਉਹ ਕੰਮ ਸਿਰੇ ਚੜ੍ਹਦਾ ਹੈ। ਬੋਲਾਂ ਵਿੱਚ ਕ੍ਰਾਂਤੀ ਆਉਂਦੀ ਹੈ। ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ, ਤਿੱਥੇ ਜੋਧ ਮਹਾਬਲ ਸੂਰ, ਤਿਨ ਮੇ ਰਾਮ ਰਿਹਾ ਭਰਪੂਰ। ਜਿਨ੍ਹਾਂ ਦੇ ਰੋਮ ਰੋਮ।